ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Padda Kiran boutique ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਕਲੈਕਸ਼ਨ ਬਹੁਤ ਹੀ ਪਿਆਰੀ ਰਹੇਗੀ, ਵੀਡੀਓ ਨੂੰ ਪੂਰਾ ਐਂਡ ਤੱਕ ਜ਼ਰੂਰ ਦੇਖਿਓ। ਇਹ ਜਿਹੜੀ ਸ਼ਰਟ ਹੋਏਗੀ, ਪਿਓਰ ਨੈਚੁਰਲ ਕਰੇਪ ਦੀ ਹੋਏਗੀ, ਬਹੁਤ ਹੀ ਸੋਹਣਾ ਪ੍ਰਿੰਟ ਹੋਏਗਾ, ਐਮਬੋਰਡਰੀ ਰਹੇਗੀ। ਜਿਹੜੀ ਬਾਟਮ ਹੋਏਗੀ, ਪਲੇਨ ਨੈਚੁਰਲ ਕਰੇਪ ਦੀ ਬਾਟਮ ਹੋਏਗੀ, ਢਾਈ ਮੀਟਰ ਦੀ ਕੱਟ ਹੋਏਗੀ। ਪ੍ਰਾਈਸ ਉੱਪਰ ਲੱਗਾ ਹੋਇਆ। ਜਿਹੜਾ ਵੀ ਸੂਟ ਪਸੰਦ ਆਉਂਦਾ, ਉਸ ਦਾ ਸਕਰੀਨਸ਼ਾਟ ਮੇਰੇ WhatsApp number ਤੇ ਸੈਂਡ ਕਰਕੇ ਤੁਸੀਂ ਕੋਈ ਵੀ ਸੂਟ ਬੁੱਕ ਕਰਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ, ਪੈਸੇ ਤੁਹਾਨੂੰ ਪਹਿਲਾਂ ਹੀ ਪੇ ਕਰਨੇ ਪੈਣਗੇ। ਸ਼ਿਪਿੰਗ ਫ੍ਰੀ ਰਹੇਗੀ, ਆਲ ਇੰਡੀਆ ਸ਼ਿਪਿੰਗ ਫ੍ਰੀ ਰਹੇਗੀ। ਕਲਰ ਆਪਸ਼ਨ ਬਹੁਤ ਹੀ ਪਿਆਰੇ ਹੋਣਗੇ, ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚ ਬੁੱਕ ਕਰਾ ਸਕਦੇ ਹੋ। ਸਾਰੇ ਆਪਾਂ ਕਲਰ ਐਡ ਕੀਤੇ ਹੋਏ ਨੇ, ਸਭ ਦਾ ਉੱਪਰ ਪ੍ਰਾਈਸ ਮੈਂਸ਼ਨ ਕੀਤਾ ਹੁੰਦਾ। ਜਿਹੜੇ ਅਗਲੇ ਸੂਟ ਹੋਣਗੇ, ਪਿਓਰ ਕਰੇਪ ਦਾ ਫੈਬਰਿਕ ਹੋਏਗਾ। ਇਹਨਾਂ ਵਿੱਚ ਵੀ ਬਹੁਤ ਹੀ ਪਿਆਰੇ ਕਲਰ ਹੋਣਗੇ, ਡਿਜ਼ਾਈਨਰ ਪੀਸ ਹੋਣਗੇ, ਵਰਕ ਹੋਏਗਾ, ਹੈਂਡ ਵਰਕ ਦਾ ਕੰਮ ਹੋਏਗਾ। ਬਾਟਮ ਜਿਹੜੀ ਹੋਏਗੀ, ਕਰੇਪ ਦੀ ਹੋਏਗੀ। ਜਿਹੜਾ ਦੁਪੱਟਾ ਹੋਏਗਾ, ਚਨੌਨ ਦਾ ਹੋਏਗਾ, ਫੋਰ ਸਾਈਡ ਉਸ ਦੇ ਵੀ ਹੈਂਡ ਵਰਕ ਦਾ ਕੰਮ ਹੋਏਗਾ। ਅਗਲੇ ਜਿਹੜੇ ਸੂਟ ਹੋਣਗੇ, ਇਹ ਤੁਹਾਨੂੰ ਮਿਲਣਗੇ ਜੀ, ਪਿਓਰ ਚਨੌਨ ਦੀ ਸ਼ਰਟ ਹੋਏਗੀ, ਬਹੁਤ ਹੀ ਸੋਹਣਾ ਵਰਕ ਹੋਏਗਾ, ਸ਼ਿਫੋਨ ਦਾ ਦੁਪੱਟਾ ਹੋਏਗਾ, ਉਸ ਦੇ ਉੱਪਰ ਹੀ ਵਰਕ ਹੋਏਗਾ, ਨਾਲ ਤੁਹਾਨੂੰ ਇਸ ਦੇ ਪਲਾਜ਼ੋ ਮਿਲੇਗਾ। ਕਲਰ ਇਹਨਾਂ ਵਿੱਚ ਤੁਹਾਨੂੰ ਬਹੁਤ ਹੀ ਪਿਆਰੇ ਮਿਲ ਜਾਣਗੇ, ਚਾਰ ਕਲਰ ਹੋਣਗੇ। ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚੋਂ ਆਪਣੇ ਲਈ ਬੁੱਕ ਕਰਾ ਸਕਦੇ ਹੋ। ਇਹ ਜਿਹੜੇ ਸੂਟ ਹੋਣਗੇ, ਪਿਓਰ ਗਲਾਸ ਔਰਗੈਂਜ਼ਾ ਦਾ ਡਿਜ਼ਾਈਨਰ ਪੀਸ ਹੋਏਗਾ, ਥ੍ਰੈਡ ਵਰਕ ਦਾ ਕੰਮ ਹੋਏਗਾ, ਫਰੰਟ ਐਂਡ ਬੈਕ ਤੇ ਵਰਕ ਹੋਏਗਾ, ਸਲੀਵਸ ਤੇ ਵਰਕ ਹੋਏਗਾ, ਪਿਓਰ ਸ਼ਿਫੋਨ ਦਾ ਦੁਪੱਟਾ ਹੋਏਗਾ, ਸ਼ਟੂਨ ਦੀ ਬਾਟਮ ਹੋਏਗੀ, ਬੈਕ ਸਾਈਡ ਵੀ ਵਰਕ ਹੋਏਗਾ, ਤੁਸੀਂ ਚੈੱਕ ਕਰ ਸਕਦੇ ਹੋ। ਇਹਨਾਂ ਵਿੱਚ ਵੀ ਤੁਹਾਨੂੰ ਤਿੰਨ ਕਲਰ ਮਿਲ ਜਾਣਗੇ। ਅਗਲੇ ਜਿਹੜੇ ਸੂਟ ਹੋਣਗੇ, ਪਿਓਰ ਬਰਬਰੀ ਵਿੱਚ ਹੋਣਗੇ। ਇਸ ਦੇ ਉੱਪਰ ਵੀ ਬਹੁਤ ਹੀ ਸੋਹਣਾ ਹੈਂਡ ਵਰਕ ਦਾ ਕੰਮ ਹੋਏਗਾ, ਡਿਜ਼ਾਈਨਰ ਪੀਸ ਹੋਏਗਾ, ਪਿਓਰ ਸ਼ਿਫੋਨ ਦਾ ਦੁਪੱਟਾ ਹੋਏਗਾ, ਸ਼ਟੂਨ ਦੀ ਬਾਟਮ ਹੋਏਗੀ। ਇਹਨਾਂ ਵਿੱਚ ਵੀ ਕਲਰ ਬਹੁਤ ਹੀ ਪਿਆਰੇ ਹੋਣਗੇ। ਅਗਲੇ ਜਿਹੜੇ ਸੂਟ ਹੋਣਗੇ, ਇਹ ਵੀ ਤੁਹਾਨੂੰ ਪਿਓਰ ਬਰਬਰੀ ਦਾ ਡਿਜ਼ਾਈਨਰ ਸੂਟ ਹੀ ਮਿਲੇਗਾ। ਬਹੁਤ ਹੀ ਸੋਹਣਾ ਨੈਕ ਤੇ ਵਰਕ ਹੋਏਗਾ, ਘੇਰੇ ਤੇ ਵਰਕ ਹੋਏਗਾ, ਪਿਓਰ ਸ਼ਿਫੋਨ ਦਾ ਦੁਪੱਟਾ ਹੋਏਗਾ, ਸ਼ਟੂਨ ਦੀ ਬਾਟਮ ਹੋਏਗੀ। ਪ੍ਰਾਈਸ ਮੈਂਸ਼ਨ ਕੀਤਾ ਗਿਆ, ਕੋਈ ਵੀ ਸੂਟ ਤੁਸੀਂ ਬੁੱਕ ਕਰਾ ਸਕਦੇ ਹੋ। ਹਾਂਜੀ, ਵੀਡੀਓ ਵਧੀਆ ਲੱਗੇ, ਵੀਡੀਓ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you so much video ਦੇਖਣ ਲਈ।